ਪੰਜਾਬ ਪੁਲਿਸ ਟ੍ਰੈਫਿਕ ਨੂੰ ਲਗਾਤਾਰ ਸੁਚਾਰੂ ਢੰਗ ਦੇ ਨਾਲ ਚਲਾਉਣ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਕਰਦੀ ਹੈ ਤੇ ਅੱਜ ਇੱਕ ਖਾਸ ਯਤਨ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਐਲੀਵੇਟਿਡ ਰੋਡ ਤੇ ਪੁਲਿਸ ਦੇ ਵੱਲੋਂ ਖਾਸ ਨਾਕਾਬੰਦੀ ਕੀਤੀ ਗਈ ਹੈ। ਟਰੈਫਿਕ ਪੁਲਿਸ ਦੇ ਵੱਲੋਂ ਉਹ ਲੋਕ ਜੋ ਬੇਲਗਾਮ ਗਤੀ ਦੇ ਨਾਲ ਆਪਣੇ ਗੱਡੀਆਂ ਵਾਹਨ ਲੈ ਕੇ ਜਾਂਦੇ ਨੇ, ਉਹਨਾਂ ਤੇ ਖਾਸ ਜਿਹੜਾ ਹੈ ਇੱਥੇ ਐਕਸ਼ਨ ਲਿਆ ਜਾ ਰਿਹਾ ਹੈ, ਸਖਤ ਐਕਸ਼ਨ ਜਿਹੜੇ ਨੇ ਲਏ ਜਾ ਰਹੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਐਲੀਵੇਟਿਡ ਰੋਡ ਦੀਆਂ ਅੰਮ੍ਰਿਤਸਰ ਤੋਂ, ਤੇ ਦੇਖ ਸਕਦੇ ਹੋ ਕਿ ਖਾਸ ਜਿਹੜੇ ਟਰੈਫਿਕ ਜਿਹੜੇ ਅਧਿਕਾਰੀ ਨੇ ਉਹ ਇੱਥੇ ਨਾਕਾਬੰਦੀ ਕੀਤੀ ਗਈ ਹੈ ਔਰ ਜਿਹੜੇ ਲੋਕ over speed ਇਸ ਫਲਾਈਓਵਰ ਤੋਂ over speed ਹੋ ਕੇ ਇੱਥੇ ਗੁਜ਼ਰਦੇ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਉਹਨਾਂ ਦੇ ਜਿਹੜੇ ਖਾਸ ਜਿਹੜੇ ਚਲਾਨ ਨੇ ਕੱਟੇ ਜਾ ਰਹੇ ਨੇ। ਪੁਲਿਸ ਜਿਹੜੀ ਹੈ ਲਗਾਤਾਰ ਦੇਖਿਆ ਜਾਏ ਤਾਂ ਲੋਕਾਂ ਨੂੰ ਟਰੈਫਿਕ ਨਿਯਮਾਂ ਤੋਂ ਜਾਣੂ ਕਰਵਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਅੱਜ ਅੰਮ੍ਰਿਤਸਰ ਦੇ ਵਿੱਚ ਫਲਾਈਓਵਰ ਤੇ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਕਿ ਖਾਸ ਨਾਲ-ਨਾਲ ਜਿਹੜਾ ਹੈ ਬੱਚਿਆਂ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਨਾਲ-ਨਾਲ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਤੇਜ਼ ਵਾਹਨ ਲੈ ਕੇ ਸੜਕਾਂ ਤੇ ਉਤਰਦੇ ਹੋ ਤਾਂ ਕਿਸੇ ਨਾ ਕਿਸੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ। ਤੇ ਖਾਸ ਉਹਨਾਂ ਨੂੰ ਸਮਝਾਉਣ ਦੇ ਨਾਲ-ਨਾਲ ਉਹਨਾਂ ਨੂੰ ਇੱਕ ਜਿਹੜਾ ਸਬਕ ਵੀ ਦਿੱਤਾ ਜਾ ਰਿਹਾ ਹੈ। ਆਨਲਾਈਨ ਜਿਹੜੇ ਚਲਾਨ ਨੇ ਉਹ ਕੱਟੇ ਜਾ ਰਹੇ ਨੇ ਤੇ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤੇ ਦੇਖ ਸਕਦੇ ਹੋ ਕਿ ਜਿਹੜੇ over speed ਗੱਡੀਆਂ ਲੈ ਕੇ ਇਸ ਫਲਾਈਓਵਰ ਤੋਂ ਗੁਜ਼ਰ ਰਹੇ ਨੇ, ਉਹਨਾਂ ਨੂੰ ਇੱਥੇ ਟਰੈਫਿਕ ਪੁਲਿਸ ਦੇ ਵੱਲੋਂ ਖਾਸ ਰੋਕਿਆ ਜਾ ਰਿਹਾ ਹੈ ਤੇ ਖਾਸ ਜਿਹੜੇ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਐਲੀਵੇਟਿਡ ਰੋਡ ਦੀਆਂ। ਫਲਾਈਓਵਰ ਤੇ ਦੇਖ ਸਕਦੇ ਹੋ ਕਿ ਜੋ ਇਹ ਅੱਗੇ ਰੋਡ ਹੈ ਅਲਫਾ 1 ਨੂੰ ਸਿੱਧਾ ਜਾਂਦਾ ਹੈ ਤੇ ਉੱਥੇ ਹੀ ਖਾਸ ਜੋ ਲੋਕ ਪਿੱਛੋਂ ਅਗਰ ਗੱਲ ਕੀਤੀ ਜਾਵੇ ਤਾਂ ਦੂਰ ਜਦੋਂ ਤੇਜ਼ ਸਪੀਡ ਤੇ ਉੱਥੋਂ ਆਉਂਦੇ ਨੇ ਤਾਂ ਗੱਡੀਆਂ ਜਿਹੜੀਆਂ ਨੇ ਕਈ ਵਾਰ ਕਿਸੇ ਨਾ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਹੀ ਜਿਹੜਾ ਸਮਝਾਉਣ ਦੇ ਲਈ ਖਾਸ ਯਤਨ ਕੀਤੇ ਜਾ ਰਹੇ ਨੇ। ਨਾਕਾਬੰਦੀ ਹੈ ਜਿਹੜੀ ਕੀਤੀ ਗਈ ਹੈ ਤੇ ਜਿਹੜੇ ਇੱਥੇ ਚਲਾਨ ਨੇ, ਆਨਲਾਈਨ ਚਲਾਨ ਨੇ, ਉਹ ਕੱਟੇ ਜਾ ਰਹੇ ਨੇ ਅੰਮ੍ਰਿਤਸਰ ਟਰੈਫਿਕ ਪੁਲਿਸ ਦੇ ਵੱਲੋਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਅੰਮ੍ਰਿਤਸਰ ਐਲੀਵੇਟਿਡ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਵੀ over speed ਕੋਈ ਵੀ ਵਾਹਨ ਆ ਰਿਹਾ ਹੈ ਉਹਨਾਂ ਤੇ ਖਾਸ ਸਖਤ ਐਕਸ਼ਨ ਜਿਹੜਾ ਹੈ ਟਰੈਫਿਕ ਪੁਲਿਸ ਦੇ ਵੱਲੋਂ ਲਿੱਤਾ ਜਾ ਰਿਹਾ ਤੇ ADCP ma'am ਜਿਹੜੇ ਨੇ ਉਹ ਮੌਕੇ ਤੇ ਖਾਸ ਪਹੁੰਚੇ ਨੇ ਉਹਨਾਂ ਵਹੀਕਲਸ ਦੀ ਜੋ ਕਿ ਬੇਲਗਾਮ ਗਤੀ ਦੇ ਨਾਲ ਆਪਣੇ ਵਾਹਨ ਜਿਹੜੇ ਨੇ ਚਲਾਉਂਦੇ ਨੇ ਤੇ ਲੋਕਾਂ ਦੀ ਜਿਹੜੇ ਜਾਨ ਨੂੰ, ਜਿਹੜਾ ਜਾਨ ਹੈ ਇਹਨਾਂ ਦੀ, ਕਈ ਨਾ ਕਈ ਜਦੋਂ ਵਾਹਨ ਚੱਲਦੇ ਨੇ ਤਾਂ ਤੇਜ਼ ਗਤੀ ਦੇ ਨਾਲ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਜਾਨ ਜਿਹੜੀ ਹੈ ਉਹ ਚਲੀ ਜਾਂਦੀ ਹੈ। ਤਾਂ ਖਾਸ ਜਿਹੜਾ ਹੈ ਟਰੈਫਿਕ ਪੁਲਿਸ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ, ਗੱਡੀਆਂ ਵਾਹਨ ਚਲਾਉਣ ਵਾਲਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ। ਪੂਰੀ ਟੀਮ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਟਰੈਫਿਕ ਪੁਲਿਸ ਦੀ ਜਿਹੜੀ ਪੂਰੀ ਟੀਮ ਹੈ ਇੱਥੇ ਮੌਜੂਦ ਹੈ ਤੇ ਖਾਸ ਫਲਾਈਓਵਰ ਤੇ ਜਿਹੜੀ ਨਾਕਾਬੰਦੀ ਹੈ ਉਹ ਕੀਤੀ ਗਈ ਹੈ ਤੇ ਗੱਡੀਆਂ ਨੂੰ ਜਿਹੜਾ ਹੈ ਉਹ ਰੋਕਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਸਮਝਾਉਣਾ ਹੈ ਸਮਝਾਇਆ ਜਾ ਰਿਹਾ ਹੈ ਤੇ ਚਲਾਨ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਖਾਸ ਉਹਨਾਂ ਨੂੰ ਸਮਝਾਇਆ ਜਾ ਰਿਹਾ, ਦੱਸਿਆ ਜਾ ਰਿਹਾ ਹੈ। ਤੇ ਮੇਰੇ ਨਾਲ ਇਸ ਵਕਤ ADCP traffic Amandeep madam ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੋਂ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਇੱਕ ਵਾਰ ਫਿਰ over speed ਨੂੰ ਲੈ ਕੇ ਫਲਾਈਓਵਰ ਤੇ ਨਾਕਾਬੰਦੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਡਮ, ਕਾਫੀ ਜ਼ਿਆਦਾ ਨਾ ਐਕਸੀਡੈਂਟ, ਰੋਡ ਐਕਸੀਡੈਂਟ ਦੇ ਹੁੰਦੇ ਆ, ਜਿਹਦੇ ਵਿੱਚ ਬਹੁਤ ਸਾਰੀ ਰੈਸ਼ ਡਰਾਈਵਿੰਗ ਆ, ਕੁਛ ਐਵੇਂ ਦੇ ਹੈਗੇ ਆ ਤੇਜ਼ ਸਪੀਡ ਦੇ ਵਿੱਚ ਸਟੰਟ ਕਰਦੇ ਆ। ਕਾਫੀ ਸਾਰੀਆਂ ਵੀਡੀਓ ਜਿਹੜੀਆਂ ਉਹ ਵਾਇਰਲ ਹੋਣ ਡਈਆਂ, ਜਿਵੇਂ ਗੋਲਡਨ ਗੇਟ ਹੋ ਗਿਆ, ਆਹ ਫਲਾਈਓਵਰ 'ਤੇ ਵੀ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਨੂੰ ਲੈ ਕੇ ਅਸੀਂ ਸਾਰੇ ਕਾਫੀ ਜ਼ਿਆਦਾ ਇਸ ਚੀਜ਼ ਨੂੰ ਲੋਕਾਂ ਨੂੰ ਅਵੇਅਰ ਵੀ ਕਰਨਾ ਚਾਹੁੰਦੇ। ਸਾਡਾ ਚਲਾਨ ਕੱਟਣ ਦਾ ਕੋਈ ਮਕਸਦ ਨਹੀਂ ਹੈਗਾ, ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਕਿ ਸ਼ਹਿਰ ਦੇ ਵਿੱਚ ਜਦੋਂ ਵੀ ਆਉਣਾ ਤੇ 40 ਦੀ ਸਪੀਡ, 40 45 ਦੀ ਸਪੀਡ ਤੋਂ ਵੱਧ ਨਹੀਂ ਆਉਣਾ। ਜੇ ਕੋਈ ਕਹੂਗਾ ਤੇ ਉਹਦੇ ਜਿਹੜੇ over speed ਦੇ ਚਲਾਨ ਹੋਣਗੇ, ਕਿਉਂਕਿ ਸ਼ਹਿਰ ਦੇ ਵਿੱਚ ਆਣ ਕੇ ਜੇ ਕਿਸੇ ਦਾ ਐਕਸੀਡੈਂਟ ਹੋ ਜੇ ਤੇ ਉਹ ਬੜੀ ਮਾੜੀ ਗੱਲ ਆ। ਜੇ ਕਿਸੇ ਦੀ ਬਾਡੀ ਪਾਰਟ ਕੋਈ ਐਵੇਂ ਦਾ ਡੈਮੇਜ ਹੋ ਜੇ ਜਾਂ ਕਿਸੇ ਦੀ ਕੈਜੁਅਲਟੀ ਹੋ ਜੇ, ਤੇ ਉਹ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੀ ਸ਼ਹਿਰ ਦੇ ਵਿੱਚ ਜਦੋਂ ਵੀ ਤੁਸੀਂ ਗੋਲਡਨ ਗੇਟ ਚਾਹੇ ਇੰਡੀਆ ਗੇਟ ਵੇਰਕੇ ਵੱਲੋਂ ਜਾਂ ਆਪਣੇ ਗੁਮਟਾਲੇ ਵੱਲੋਂ ਜਦੋਂ ਵੀ ਤੁਸੀਂ ਐਂਟਰ ਕਰਦੇ ਆ, ਤੇ ਮੇਰੀ ਰਿਕੁਐਸਟ ਇਹੋ ਹੀ ਆ ਕਿ 40 ਤੋਂ 45 ਦੀ ਸਪੀਡ ਵਿੱਚ ਹੋਣ, ਨਾ ਕਿ ਤੁਸੀਂ 70 80 ਦੀ ਸਪੀਡ 'ਤੇ ਜਾਓ, ਜਿਹਦੇ ਵਿੱਚ ਇਸ ਤੋਂ ਵੱਧ ਵੀ ਕਿਸੇ ਵੇਲੇ 100 ਤੋਂ ਉੱਤੇ ਵੀ ਮੈਂ ਵੇਖਿਆ ਹੋਇਆ। ਔਰ ਜਿਹੜੇ ਜਿਹੜੇ ਐਵੇਂ ਦੇ ਸਟੰਟ ਕਰਦੇ ਆ, ਉਹਨਾਂ ਦੀ ਗੱਡੀ ਇੰਪਾਊਂਡ ਹੋਊਗੀ, ਬੰਦ ਕਰਾਂਗੇ। ਜਿਹੜੇ ਗੱਡੀਆਂ ਮੋਟਰਸਾਈਕਲਾਂ 'ਤੇ ਜਾਂ ਕਾਰਾਂ ਦੇ ਉੱਤੇ ਜਾਂ ਥਾਰ ਦੇ ਉੱਤੇ ਜਿਹੜੇ ਕਰਦੇ ਆ, ਉਹਨਾਂ ਦੀ ਗੱਡੀਆਂ ਬੰਦ ਕਰਕੇ ਉਹਨਾਂ ਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੁਹਾਨੂੰ ਲੱਗਦਾ ਕਿ ਜਿਹੜਾ ਫਲਾਈਓਵਰ ਇੱਥੇ ਪਰਮਾਨੈਂਟ ਨਾਕਾਬੰਦੀ ਹੋਣੀ ਚਾਹੀਦੀ, ਕਿਉਂਕਿ ਇੱਥੇ ਜੋ ਵੀ ਲੋਕ ਆਉਂਦੇ ਨੇ ਉਹ ਸਪੀਡ ਜਿਹੜੀ ਉਹਨਾਂ ਦੀ ਫੁੱਲ ਹੁੰਦੀ ਹੈ, ਕਈ ਵਾਰ ਫੁੱਟਪਾਥ ਤੇ ਪਿੱਛੇ ਜੇ ਅਸੀਂ ਦੇਖਿਆ ਕਿ ਗੱਡੀਆਂ ਚੜ੍ਹ ਜਾਂਦੀਆਂ ਨੇ।
ਨਹੀਂ, ਨੈਚੁਰਲੀ ਇਹ ਤਕਰੀਬਨ ਸਾਡੇ ਰੈਗੂਲਰ ਹੀ ਲੱਗਣਗੇ ਹੁਣ। ਕੁਛ ਹਫ਼ਤੇ ਵਿੱਚ 3-4 ਦਿਨ ਅਸੀਂ ਜ਼ਰੂਰ ਇਹ ਜਿਹੜਾ ਪੁਆਇੰਟ ਆ ਜ਼ਰੂਰ ਲਾਵਾਂਗੇ। ਈਵਨ ਕਿ ਜਿਹੜੀ ਆਪਾਂ ਪਰਲੇ ਪਾਸਿਓਂ ਰਾਮ ਤਲਾਈ ਵਾਲੇ ਪਾਸਿਓਂ ਵੇਖੀਏ, ਉੱਧਰੋਂ ਰੋਂਗ ਸਾਈਡ ਤੋਂ ਬਹੁਤ ਜ਼ਿਆਦਾ ਆਉਂਦੇ ਆ, ਜਿਹਦੇ ਨਾਲ ਲਾਸਟ ਟਾਈਮ ਜਦੋਂ ਉਹ ਅਰਲੀ ਮਾਰਨਿੰਗ ਸੀਗਾ, 2:30 3 ਵਜੇ ਐਕਸੀਡੈਂਟ ਹੋਇਆ ਸੀਗਾ, ਡੈਥ ਵੀ ਹੋ ਗਈ ਸੀਗੀ ਦੋ ਦੋ ਜਣਿਆਂ ਦੀ। ਅਤੇ ਉਹ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਜਿਹੜੀਆਂ ਦੋਵੇਂ ਰਾਮ ਤਲਾਈ ਨੂੰ ਜਿਹੜੀਆਂ ਸਲਿੱਪ ਰੋਡ ਥੱਲੇ ਨੂੰ ਜਾਂਦੀਆਂ ਜਾਂ ਮਤਲਬ ਉੱਪਰੋਂ ਜਿਹੜੇ ਰੋਂਗ ਸਾਈਡ ਤੋਂ ਬਾਹਰ ਨੂੰ ਇੱਧਰੋਂ ਦਰਬਾਰ ਸਾਹਿਬ ਜਾਣ ਵਾਲੇ ਜਿਹੜੇ ਨੀਚੇ ਨੂੰ ਉਤਰਦੇ ਤੇ ਲੋਕੀ ਰੋਂਗ ਸਾਈਡ 'ਤੇ ਆਉਂਦੇ ਆ, ਉਹਨਾਂ ਦੀ ਵੀ ਜਿਹੜੀਆਂ ਗੱਡੀਆਂ ਜਿਹੜੀਆਂ ਅਸੀਂ ਇੰਪਾਊਂਡ ਕਰਾਂਗੇ ਜਾਂ ਬੰਦ ਮਤਲਬ ਜਾਂ ਚਲਾਨ ਕਰਾਂਗੇ, ਜ਼ਰੂਰ ਹੋਊਗਾ। ਖਾਸ ਕਰਕੇ ਲੋਕਾਂ ਨੂੰ ਅਵੇਅਰਨੈਸ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜਾ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੌਂਕ ਹੈਗੇ ਆ, ਐਸੀਆਂ ਜਗ੍ਹਾ ਹੈਗੇ ਜਿੱਥੋਂ ਲੋਕੀ ਸ਼ਾਰਟਕੱਟ ਮਾਰਨ ਦੇ ਖਾਤਰ ਜਿਹੜਾ ਰੋਂਗ ਸਾਈਡ ਤੋਂ ਲੈ ਕੇ ਜਾਂਦੇ ਆ। ਇਸ ਕਰਕੇ ਸਾਰੇ ਅਵੇਅਰ ਹੋ ਜਾਣ। ਆਲਰੇਡੀ ਜਿਹੜੇ ਆ CCTV ਈ ਚਲਾਨਿੰਗ ਜਿਹੜੀ ਹੈਗੀ ਆ, ਉਹ ਜਲਦੀ ਸ਼ੁਰੂ ਹੋ ਜਾਣੀ ਹੈ। ਤਕਰੀਬਨ ਸਾਰੇ ਚੌਂਕਾਂ ਦੀ ਅਸੀਂ ਸ਼ਹਿਰ ਦੇ ਵਿੱਚ 7-8 ਚੌਂਕ ਐਸੇ ਆ ਜਿੱਥੇ ਬਹੁਤ ਸਾਰੇ ਜਿਹੜੀ ਆ ਰੋਂਗ ਸਾਈਡ ਤੋਂ ਆਉਂਦੇ ਆ ਔਰ ਉਹ ਸਾਰਿਆਂ ਦੇ ਚਲਾਨ ਜਿਹੜੇ ਉਹ ਹੋਣਗੇ। ਇਸ ਕਰਕੇ ਮੇਰੀ ਬੇਨਤੀ ਆ, ਹੁਣ ਤੋਂ ਹੀ ਤੁਸੀਂ ਸਿੱਧੇ ਰਾਹ, ਸਿੱਧੀ ਜਿਹੜੀ ਜਗ੍ਹਾ, ਪ੍ਰੋਪਰ ਜਿਹੜਾ ਸਹੀ ਜਗ੍ਹਾ ਤੋਂ ਉਧਰ ਦੀ ਆਓ, ਨਾ ਕਿ ਤੁਸੀਂ ਗਲਤ ਜਗ੍ਹਾ ਸ਼ਾਰਟਕਟ ਕਰ ਮਾਰਦੇ ਆ। ਉਹਦੇ ਵਿੱਚ ਤੁਹਾਡੇ ਨਾਲ ਵੀ ਤੇ ਦੂਸਰਾ ਜਿਹੜਾ ਜਿਹੜਾ ਘਰੋਂ ਨਿਕਲਿਆ ਹੋਇਆ ਉਹਦੇ ਨਾਲ ਵੀ ਕੋਈ ਨਾ ਕੋਈ ਐਕਸੀਡੈਂਟ ਹੋ ਜਾਂਦਾ, ਜਿਹਦੇ ਨਾਲ ਬਹੁਤ ਸਾਰੀਆਂ ਇੰਜਰੀਆਂ। ਮੈਂ ਹੁਣ ਵੀ ਵੇਖਿਆ ਕਿ ਕਈ ਕਈ ਜਗ੍ਹਾ ਤੋਂ ਫੋਨ ਵੀ ਆਉਂਦੇ ਆ ਕਿ ਕਿਸੇ ਦੀ ਲੱਤ ਨੂੰ ਫ੍ਰੈਕਚਰ ਹੋ ਗਿਆ ਕਿਸੇ ਦੀ, ਜਿਹੜੀਆਂ ਰੋਂਗ ਸਾਈਡ ਤੋਂ ਆਉਂਦੇ। ਤੇ ਮੇਰੀ ਬੇਨਤੀ ਆ, ਇੱਕ ਤੇ over speed ਤੇ ਇੱਕ ਰੋਂਗ ਸਾਈਡ ਜਿਹੜੀ ਹੈ ਪ੍ਰੋਪਰ ਜਿਹੜੀ ਹੈ ਇਹ ਅਸੀਂ ਬੰਦ ਕਰਨੀ ਆ। ਔਰ ਲੋਕਾਂ ਨੂੰ ਮੈਂ ਆਸ ਵੀ ਕਰਦੀ ਕਿ ਜ਼ਰੂਰ ਇਹ ਸਾਡੀ ਜਿਹੜੀ ਆ ਇਹਦੇ ਵਿੱਚ ਸਾਡੀ ਜਿਹੜੀ ਹੈਲਪ ਜ਼ਰੂਰ ਔਰ ਰੈਗੂਲੇਸ਼ਨ ਦੀ ਜਿਹੜੀ ਰੂਲ, ਟ੍ਰੈਫਿਕ ਰੂਲ ਰੈਗੂਲੇਸ਼ਨ ਦੀ ਇਹਦੀ ਪਾਲਣਾ ਜ਼ਰੂਰ ਕਰਨਗੇ।
ਇੱਕ ਗੱਲ ਹੋਰ ਮੈਮ, ਹੁਣ ਦੇਖਿਆ ਜਾ ਰਿਹਾ ਕਿ ਜਿਹੜੇ ਮੂੰਹ ਢੱਕ ਕੇ ਲੋਕ ਮੂੰਹ ਕਵਰ ਕਰਕੇ, ਫੇਸ ਕਵਰ ਕਰਕੇ ਜਾਂਦੇ, ਉਹਨਾਂ ਤੇ ਵੀ ਕਾਰਵਾਈਆਂ ਹੋ ਰਹੀਆਂ?
ਨਹੀਂ, ਵੇਖੋ, ਬਿਲਕੁਲ 100% ਆ। ਉਹ ਨੈਚੁਰਲੀ ਆ, ਘੱਲੂਘਾਰਾ ਡੇਜ਼ ਵੀ ਚੱਲਣ ਡਏ ਆ। ਇਹਦੇ ਵਿੱਚ ਸਭ ਤੋਂ ਜਿਹੜੀ ਆ ਨਾ, ਸਭ ਤੋਂ ਜਿਹੜੀ ਸਪੋਰਟ ਮਿਲਦੀ ਆ ਜਿਹੜੇ ਕ੍ਰਿਮੀਨਲ ਹੁੰਦੇ ਆ।
ਬਿਲਕੁਲ।
ਔਰ ਜੇ ਅਸੀਂ ਹੁਣ ਇਹ ਸ਼ੁਰੂ ਕਰਨਾ ਕਿ ਜਿਨ੍ਹਾਂ ਨੇ ਮੂੰਹ ਬੰਨੇ ਹੋਣਗੇ, ਸਾਡਾ ਇੱਕ ਪਾਇਸ ਦੇ ਐਪ ਚੱਲਦੀ ਹੈ ਜਿਹਦੇ ਵਿੱਚ ਸਾਰੇ ਕ੍ਰਿਮੀਨਲ ਦਾ ਰਿਕਾਰਡ ਹੁੰਦਾ। ਉਹਦੇ ਵਿੱਚ ਫੋਟੋ ਖਿੱਚ ਕੇ ਤੁਸੀਂ ਉਹਨੂੰ ਫੋਟੋ ਖਿੱਚ ਕੇ ਮੌਕੇ ਤੇ ਤੁਸੀਂ ਉਹਨੂੰ ਡਿਟੈਕਟ ਕਰ ਸਕਦੇ ਕਿ ਕੋਈ ਕ੍ਰਿਮੀਨਲ ਤਾਂ ਨਹੀਂ ਹੈਗਾ। ਇਸ ਕਰਕੇ ਮੇਰੀ ਬੇਨਤੀ ਆ ਕਿ ਜਿਹੜੇ ਤੁਸੀਂ ਮੂੰਹ ਫੇਸ ਪੂਰਾ ਕਵਰ ਕੀਤਾ ਹੁੰਦਾ, ਹਾਂ ਕਈਆਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹ ਮਾਸਕ ਲਾਇਆ ਹੋਵੇ ਉਹ ਅਲੱਗ ਚੀਜ਼ ਆ। ਜਿਹੜਾ ਪ੍ਰੋਪਰ ਤੁਸੀਂ ਸਾਰਾ ਫੇਸ ਕਵਰ ਦੁਪੱਟੇ ਨਾਲ ਕੁੜੀਆਂ ਨੇ ਵੀ, ਲੜਕੀਆਂ ਨੇ ਵੀ ਤੇ ਲੜਕਿਆਂ ਨੇ ਵੀ, ਜਿਹੜੇ ਕਹਿੰਦੇ ਨੇ ਪਰਨੇ ਜਿਹੜੇ ਹੁੰਦੇ ਆ, ਔਰ ਸਿਰਫ ਥੋੜ੍ਹੀਆਂ ਜਿਹੀਆਂ ਅੱਖਾਂ ਜਿਹੜੀਆਂ ਹੁੰਦੀਆਂ ਉਹਦੇ ਵਿੱਚ ਗੋਗਲਸ ਲਾਈਆਂ ਹੁੰਦੀਆਂ, ਉਹ ਕਵਰ ਕਰਦੇ ਆ।
ਹਾਂਜੀ।
ਇਸ ਕਰਕੇ ਬੇਨਤੀ ਆ ਵੀ ਇਹਦੇ ਨਾਲ ਬਹੁਤ ਸਾਰੀਆਂ ਹੋ ਸਕਦਾ ਕਿਸੇ ਨਾਲ ਕੋਈ ਕ੍ਰਿਮੀਨਲ ਹੋਵੇ ਉਹ ਉਸ ਜਗ੍ਹਾ ਤੋਂ ਲੰਘ ਜੇ, ਤੇ ਸਾਡੀ ਕੋਸ਼ਿਸ਼ ਇਹ ਆ ਵੀ ਕ੍ਰਿਮੀਨਲ ਨੇ ਹਮੇਸ਼ਾ ਨੰਬਰ ਪਲੇਟ ਵੀ ਨਹੀਂ ਲਾਉਣੀ ਔਰ ਮੂੰਹ ਵੀ ਢੱਕ ਕੇ ਰੱਖਣਾ।
ਮੈਂ ਇੱਕ ਕਮੈਂਟ ਪੜ੍ਹਿਆ ਸੀ, ਕੁੜੀਆਂ ਨੇ ਲਿਖਿਆ ਸੀ ਕਿ ਸਾਡੀ ਟੈਨਿੰਗ ਹੋ ਜਾਂਦੀ, ਅਸੀਂ ਤੇ ਤਾਂ ਫੇਸ ਕਵਰ ਕਰਦੇ।
ਨਹੀਂ ਮੈਡਮ, ਵੇਖੋ, ਟੈਨਿੰਗ ਦੀ ਗੱਲ ਨਹੀਂ, ਟੈਨਿੰਗ ਹੁੰਦੀ ਤੁਸੀਂ ਫੇਸ ਕੋਈ ਸਹੀ ਤਰ੍ਹਾਂ ਕਵਰ ਕਰੋ। ਇਹ ਨਹੀਂ ਵੀ ਬਿਲਕੁਲ ਤੁਹਾਡੀਆਂ ਅੱਖਾਂ ਦੇ, ਹੋ ਸਕਦਾ ਅੱਗੇ ਜਾ ਕੇ ਕੋਈ ਐਵੇਂ ਦੀ ਚੀਜ਼ ਹੋਵੇ ਤਾਂ ਕੁਛ ਤੁਹਾਡੇ ਅੱਖਾਂ ਵਿੱਚ ਕੋਈ ਚੀਜ਼ ਪੈ ਜੇ। ਜਿਵੇਂ ਹੁਣ ਅੱਜ ਕੱਲ੍ਹ ਮੌਸਮ ਚੇਂਜ ਹੋ ਜਾਂਦਾ, ਝੱਟ ਮਿੱਟੀ ਘੱਟੇ ਦਾ ਸਮਾਂ ਵੀ ਜਬ ਹਵਾ ਚੱਲਦੀ ਆ ਤੇ ਉਹ ਕੁਛ ਅੱਖਾਂ 'ਚ ਕੋਈ ਚੀਜ਼ ਚੱਲ ਜੇ ਤੇ ਕੋਈ ਕੈਜੁਅਲਟੀ ਹੋ ਜੇ। ਇਸ ਕਰਕੇ ਅਸੀਂ ਨਹੀਂ ਵੀ ਥੋੜ੍ਹੀ ਬਹੁਤੀ ਵੀ ਜਿਹੜੀ ਤੁਸੀਂ ਥੋੜ੍ਹੀ ਬਹੁਤੀ ਵੀ ਅਸੀਂ ਇਹ ਚਾਹੁੰਦੇ ਕਿ ਤੁਸੀਂ ਜਦੋਂ ਵੀ ਘਰੋਂ ਨਿਕਲੋ ਸੋਚ ਕੇ ਨਿਕਲੋ, ਫੇਸ ਨੂੰ ਕਵਰ ਕਰੋ ਕਿਸ ਹਿਸਾਬ ਨਾਲ, ਇਹ ਨਹੀਂ ਵੀ ਪੂਰਾ ਫੇਸ ਹੀ ਕਵਰ ਕੀਤਾ ਹੋਵੇ। ਟੈਨ ਨਹੀਂ, ਆਪਾਂ ਸਾਰੇ ਬਾਹਰ ਰਹਿੰਦੇ, ਮੈਂ ਅੱਗੇ ਵੀ ਕਿਹਾ ਹੋਇਆ ਕਿ ਇੰਨੀ ਵੀ ਟੈਨ ਨਹੀਂ ਹੁੰਦੀ। ਜਦੋਂ ਜਦੋਂ ਹੈਗਾ ਉਹਨੂੰ ਫੇਸ ਨੂੰ ਕਵਰ ਕਰੋ। ਤੁਸੀਂ ਇਹ ਤੋਂ ਜਿਹੜੇ ਫੇਸ ਮਾਸਕ ਲਾਇਆ ਹੁੰਦਾ ਇੰਨਾ ਕਵਰ ਕਰ ਸਕਦੇ, ਨਾ ਕਿ ਪੂਰਾ ਹੀ ਐ ਕਵਰ ਕਰਕੇ ਸਿਰਫ ਇੱਕ ਇੰਨੀਆਂ ਕੁ ਆਈਜ਼ ਹੋਣ, ਉਹ ਅਲਾਓ ਨਹੀਂ ਹੈਗਾ ਉਹਦੇ ਵਿੱਚ, ਬਿਲਕੁਲ ਹੀ ਨਾ ਅਲਾਓ ਹੋਊਗਾ। ਅਸੀਂ ਜਦੋਂ ਖੁਲਾ ਕੇ ਵੇਖਣੇ ਸ਼ੁਰੂ ਕਰਦੇ, ਮੁੜ ਕੇ ਅਸੀਂ ਪਾਈਸ ਤੇ ਪਾ ਕੇ ਜੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ।
Thank you so much ma'am ਗੱਲਬਾਤ ਕਰਨ ਲਈ। ਸੋ ਦੇਖ ਸਕਦੇ ਹੋ ਕਿ ਅੱਜ ਅਗਰ ਗੱਲ ਕੀਤੀ ਜਾਵੇ ਤਾਂ ਪੂਰੇ ਅੰਮ੍ਰਿਤਸਰ ਦੇ ਐਲੀਵੇਟਿਡ ਰੋਡ ਦੀ ਗੱਲ ਤੇ ਮੌਜੂਦ ਆ, ਜਿੱਥੇ ਕਿ ਇਹ ਜਿਹੜਾ ਹੈ ਨਾਕਾਬੰਦੀ ਕੀਤੀ ਗਈ ਹੈ ਅੰਮ੍ਰਿਤਸਰ ਟਰੈਫਿਕ ਪੁਲਿਸ ਦੇ ਵੱਲੋਂ। ਖਾਸ ਉਹ ਵਾਹਨ ਜੋ ਕਿ over speed ਇੱਥੋਂ ਆਉਂਦੇ ਨੇ, ਉਹਨਾਂ ਦੇ ਜਿਹੜੇ ਚਲਾਨ ਨੇ ਕੱਟੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਟਰੈਫਿਕ ਪੁਲਿਸ ਦੇ ਵੱਲੋਂ ਜਿਹੜੀ ਖਾਸ ਚੇਤਾਵਨੀ ਵੀ ਹੈ ਉਹ ਦਿੱਤੀ ਗਈ ਹੈ ਉਹਨਾਂ ਲੋਕਾਂ ਨੂੰ ਜੋ ਬੇਲਗਾਮ ਗਤੀ ਦੇ ਨਾਲ ਆਪਣੇ ਵਾਹਨ ਚਲਾਉਂਦੇ ਨੇ, ਆਪਣੀਆਂ ਗੱਡੀਆਂ ਲੈ ਕੇ ਜਾਂਦੇ ਨੇ, ਕਿਉਂਕਿ ਲਗਾਤਾਰ ਅਗਰ ਦੇਖਿਆ ਜਾਵੇ ਤਾਂ over speed ਦੇ ਨਾਲ ਜਿਹੜੇ ਹਾਦਸੇ ਨੇ ਉਹ ਵੱਧ ਜਾਂਦੇ ਨੇ ਔਰ ਹਾਦਸਿਆਂ ਦੇ ਨਾਲ ਕਈ ਜਿਹੜੀਆਂ ਬੇਸ਼ਕੀਮਤੀ ਜਾਨਾਂ ਹੁੰਦੀਆਂ ਨੇ ਉਹ ਚਲੇ ਜਾਂਦੀਆਂ ਨੇ, ਜਿਸ ਨੂੰ ਬਚਾਉਣ ਦੇ ਲਈ ਅੱਜ ਟਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ ਤੇ ਅੱਜ ਖਾਸ ਨਾਕਾਬੰਦੀ ਅੰਮ੍ਰਿਤਸਰ ਦੇ ਐਲੀਵੇਟਡ ਰੋਡ ਤੇ ਲਗਾਈ ਗਈ ਹੈ, ਜਿੱਥੇ over speed ਵਾਹਨ ਚਲਾਉਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.